ਲੋਕ ਗੀਤਾਂ ਦੇ ਸਫ਼ਰ ਵਿੱਚ ਤੁਹਾਡਾ ਨਿੱਘਾ ਸਵਾਗਤ ਹੈ। ਅਸੀਂ ਹਾਜ਼ਰ ਹਾਂ ਦੋਵੇਂ ਭੈਣਾਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ। ਤੁਹਾਨੂੰ ਪਤਾ ਹੈ ਕਿ ਅਸੀਂ ਹਰ ਰੋਜ਼ ਤੁਹਾਡਾ ਘਰ ਬੈਠਿਆਂ ਦਾ ਲੋਕ ਗੀਤਾਂ ਦੇ ਜ਼ਰੀਏ ਭਰਪੂਰ ਮਨੋਰੰਜਨ ਕਰਦੇ ਹਾਂ ਤੇ ਕੋਸ਼ਿਸ਼ ਕਰਦੇ ਹਾਂ ਕਿ ਹਰ ਰੋਜ਼ ਕੋਈ ਨਾ ਕੋਈ ਸੋਹਣਾ ਲੋਕ ਗੀਤ ਲੈ ਕੇ ਤੁਹਾਡੇ ਰੂਬਰੂ ਹੋਈਏ। ਅੱਜ ਫੇਰ ਅਸੀਂ ਇੱਕ ਵੱਖਰੀ ਜਿਹੀ ਕੋਸ਼ਿਸ਼ ਕਰਕੇ ਆਏ ਹਾਂ ਕਿ ਹੀਰ ਰਾਂਝੇ ਵਾਲਾ ਲੋਕ ਗੀਤ ਤੁਹਾਡੇ ਰੂਬਰੂ ਕਰਨ ਲੱਗੇ ਹਾਂ। ਉਮੀਦ ਕਰਦੇ ਹਾਂ
ਇਹ ਲੋਕ ਗੀਤ ਜਿਹੜਾ, ਇਹਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜ਼ਰੂਰ ਸੁਣਿਓ, ਕਿਉਂਕਿ ਇਹ ਇੱਕ ਸਟੋਰੀ ਦੀ ਤਰ੍ਹਾਂ ਲੋਕ ਗੀਤ ਹੈਗਾ।
ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਲੋਕ ਗੀਤ ਜ਼ਰੂਰ ਭਾਵੇਗਾ। ਜੇਕਰ ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਤੇ ਆਜੋ ਫਿਰ ਆਪਾਂ ਹੁਣ ਅੱਜ ਵਾਲੇ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਮਾਏ ਨੀ ਦੋ ਚਾਕਰ ਆਏ, ਆਖੇਂ ਤਾਂ ਰੱਖ ਲਈਏ ਨੀ ਹੋ। ਮਾਏ ਨੀ ਦੋ ਚਾਕਰ ਆਏ, ਆਖੇਂ ਤਾਂ ਰੱਖ ਲਈਏ ਨੀ ਹੋ। ਨਾ ਤਾਂ ਉਹ ਮੰਗਦੇ ਰੋਜ਼ ਮਜ਼ਦੂਰੀ, ਕੀ ਰੋਟੀ ਦੇ ਵਣਜਾਰੇ ਨੀ ਹੋ, ਕੀ ਰੋਟੀ ਦੇ ਵਣਜਾਰੇ ਨੀ ਹੋ। ਮਾਏ ਨੀ ਦੋ ਚਾਕਰ ਆਏ, ਆਖੇਂ ਤਾਂ ਰੱਖ ਲਈਏ ਨੀ ਹੋ। ਮਾਏ ਨੀ ਦੋ ਚਾਕਰ ਆਏ, ਆਖੇਂ ਤਾਂ ਰੱਖ ਲਈਏ ਨੀ ਹੋ। ਕੀ ਪੈਸੇ ਦੀ ਉਹ ਵੰਝਲੀ ਨੀ ਮੰਗਦੇ, ਕੀ ਧੇਲੇ ਦੀਆਂ ਡੋਰਾਂ ਨੀ ਹੋ, ਕੀ ਧੇਲੇ ਦੀਆਂ ਡੋਰਾਂ ਨੀ ਹੋ। ਮਾਏ ਨੀ ਦੋ ਚਾਕਰ ਆਏ, ਆਖੇਂ ਤਾਂ ਰੱਖ ਲਈਏ ਨੀ ਹੋ। ਮਾਏ ਨੀ ਦੋ ਚਾਕਰ
ਆਏ, ਆਖੇਂ ਤਾਂ ਰੱਖ ਲਈਏ ਨੀ ਹੋ। ਕੋਠੇ ਤਾਂ ਚੜ੍ਹ ਰਾਂਝਾ ਵੰਝਲੀ ਵਜਾਵੇ, ਸੁੱਤੜੇ ਲੋਕ ਜਗਾਵੇ ਨੀ ਹੋ। ਸੁੱਤੜੇ ਲੋਕ ਜਗਾਵੇ ਨੀ ਹੋ। ਮਾਏ ਨੀ ਦੋ ਚਾਕਰ ਆਏ, ਆਖੇਂ ਤਾਂ ਰੱਖ ਲਈਏ ਨੀ ਹੋ। ਮਾਏ ਨੀ ਦੋ ਚਾਕਰ ਆਏ, ਆਖੇਂ ਤਾਂ ਰੱਖ ਲਈਏ ਨੀ ਹੋ। ਵਰਜ ਧੀਏ ਇਸ ਵੰਝਲੀ ਵਾਲੇ ਨੂੰ, ਨੈਣਾ ਵਿੱਚ ਨੀਂਦ ਨਾ ਆਵੇ ਨੀ ਹੋ। ਨੈਣਾ ਵਿੱਚ ਨੀਂਦ ਨਾ ਆਵੇ ਨੀ ਹੋ। ਮਾਏ ਨੀ ਦੋ ਚਾਕਰ ਆਏ, ਆਖੇਂ ਤਾਂ ਰੱਖ ਲਈਏ ਨੀ ਹੋ। ਮਾਏ ਨੀ ਦੋ ਚਾਕਰ ਆਏ, ਆਖੇਂ ਤਾਂ ਰੱਖ ਲਈਏ ਨੀ ਹੋ। ਮਾਏ ਨੀ ਰਾਂਝਾ ਵੰਝਲੀ ਵਜਾਵੇ, ਜਾਣਾ ਜੋਗੀ ਦੇ ਨਾਲੇ ਨੀ ਹੋ। ਜਾਣਾ ਜੋਗੀ ਦੇ ਨਾਲੇ ਨੀ ਹੋ। ਕੋਈ ਤਾਂ ਸਾਨੂੰ ਹਟ ਕੇ ਨਾ ਮੋੜੇ, ਜਾਣਾ ਜੋਗੀ ਦੇ ਨਾਲੇ ਨੀ ਹੋ। ਕੋਈ ਤਾਂ ਸਾਨੂੰ ਹਟ ਕੇ ਨਾ ਮੋੜੇ, ਜਾਣਾ ਜੋਗੀ ਦੇ ਨਾਲੇ ਨੀ ਹੋ। ਆਖੇਂ ਤਾਂ ਮਾਏ ਘਰ ਰੱਖ ਲਈਏ, ਜੋਗੀ ਤਾਂ ਅਲਖ ਜਗਾਵੇ ਨੀ ਹੋ। ਜੋਗੀ ਤਾਂ ਅਲਖ ਜਗਾਵੇ ਨੀ ਹੋ। ਮਾਏ ਨੀ ਦੋ ਚਾਕਰ ਆਏ, ਆਖੇਂ ਤਾਂ ਰੱਖ ਲਈਏ ਨੀ ਹੋ। ਮਾਏ ਨੀ ਦੋ ਚਾਕਰ ਆਏ, ਆਖੇਂ ਤਾਂ ਰੱਖ ਲਈਏ ਨੀ ਹੋ। ਹਾਂਜੀ ਦੋਸਤੋ, ਇਹ ਸੀ ਬੜਾ ਸੋਹਣਾ ਲੋਕ ਗੀਤ ਜੋ ਅਸੀਂ ਤੁਹਾਡੇ ਰੂਬਰੂ ਕੀਤਾ। ਅਸੀਂ ਕੋਸ਼ਿਸ਼ ਕੀਤੀ ਕਿ ਸਹੀ ਤਰੀਕੇ ਦੇ ਨਾਲ ਇਹ ਲੋਕ ਗੀਤ ਗਾਇਆ ਜਾਵੇ, ਥੋੜ੍ਹਾ ਜਿਹਾ ਵੱਖਰਾ ਲੋਕ ਗੀਤ ਆ। ਤੇ ਸਾਨੂੰ ਉਮੀਦ ਹੈ ਕਿ ਤੁਸੀਂ ਸਾਡੀਆਂ ਕੋਸ਼ਿਸ਼ਾਂ ਦੇ ਉੱਪਰ ਜ਼ਰੂਰ ਬੂਰ ਪਾਓਗੇ। ਜੇਕਰ ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਤੇ ਤੁਹਾਡੇ ਸੋਹਣੇ ਸੋਹਣੇ ਦਿੱਤੇ ਹੋਏ ਕੰਪਲੀਮੈਂਟ ਸਾਨੂੰ ਹਰ ਰੋਜ਼ ਹੌਸਲਾ ਦਿੰਦੇ ਨੇ ਤੇ ਅਸੀਂ ਫਿਰ ਦੋਨੇ ਭੈਣਾਂ ਹਰ ਰੋਜ਼ ਇਸ ਚੈਨਲ ਤੇ ਹਾਜ਼ਰ ਹੋ ਜਾਂਦੇ ਹਾਂ। ਤੇ ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਕੱਲ੍ਹ ਲਈ ਵੀ ਤੁਸੀਂ ਸਾਨੂੰ ਸੋਹਣੀ ਐਨਰਜੀ ਦਿਓਗੇ, ਸੋਹਣੇ ਸੋਹਣੇ ਕੰਪਲੀਮੈਂਟ ਦੇ ਕੇ। ਤੇ ਅਖੀਰ ਦੇ ਵਿੱਚ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।